ਜਦੋਂ ਕਿਸੇ ਮਾਂ ਦਾ ਪੁੱਤਰ ਬਾਹਰ ਟੁਰ ਜਾਂਦਾ ਨਾ, ਤੇ ਮਾਂ ਲੋਕਾਂ ਨੂੰ ਕੀ ਦੱਸਦੀ ਕਿ ਜਦ ਦਾ ਪੁੱਤਰ ਬਾਹਰ ਗਿਆ ਏ, ਹਾਲੀ ਹੋ ਘਰ ਬਾਹਰ ਗਿਆ ਏ। ਝੂਠੇ ਹਾਸੇ ਹੱਸਦੀ ਏ ਪਈ ਮਾਂ, ਲੋਕਾਂ ਨੂੰ ਦੱਸਦੀ ਏ ਪਈ ਡਾਲਰ ਪਾਉਂਡ ਕਮਾਂਦਾ ਏ ਸੋਹਣਾ, ਉੱਥੇ ਦਫ਼ਤਰ ਜਾਂਦਾ ਏ ਸੋਹਣਾ। ਉੱਚੀ ਕੋਠੀ ਪਾ ਬੈਠੀ ਆਂ, ਸੋਹਣਾ ਘਰ ਬਣਾ ਬੈਠੀ ਆਂ। ਤੇ ਕੁੱਲੀ ਛੱਡ ਕੇ ਕੋਠੀ ਪਾਈ ਏ, ਕੀਤੀ ਸਾਰੀ ਉਸ ਕਮਾਈ ਏ। ਐਨਾ ਕੁਝ ਕਮਾ ਲਿਆ ਸੋਹਣੇ, ਪਿਓ ਦਾ ਭਾਰ ਉਠਾ ਲਿਆ ਸੋਹਣੇ। ਜਦ ਵੀ ਸ਼ਹਿਰ ਮੈਂ ਜਾਨੀ ਆਂ ਤੇ ਲੱਖਾਂ ਦੇ ਵਿੱਚ ਲਾਨੀ ਆਂ। ਐਨੇ ਚ ਦੋ ਹੰਝੂ ਢਹਿ ਪਏ, ਆਈਂ ਨਿਕਲ ਕੇ ਬੋਲਣ ਲੱਗ ਪਈ, ਮਾਂ ਦਿਲ ਦੇ ਗਮ ਫਰੋਲਣ ਲੱਗ ਪਈ। ਫਿਰ ਮਾਂ ਸੱਚ ਸੱਚ ਬੋਲਣ ਲੱਗ ਪਈ, ਆਂਦੀ ਬਾਹਰੋਂ ਬਾਹਰੋਂ ਜੀਨੀ ਆਂ ਅੜੀਏ, ਅੰਦਰੋਂ ਤੇ ਉਹ ਹਾਰ ਗਿਆ ਏ। ਜਦ ਦਾ ਪੁੱਤਰ ਬਾਹਰ ਗਿਆ ਏ, ਹਾਲੀ ਹੋ ਘਰ ਬਾਹਰ ਗਿਆ ਏ। ਰੋਟੀ ਠੰਡੀ ਖਾਂਦਾ ਨਹੀਂ ਸੀ, ਕੱਪੜੇ ਗੰਦੇ ਪਾਂਦਾ ਨਹੀਂ ਸੀ, ਨੀਂਦਰ ਦਾ ਬੜਾ ਹੀ ਪੱਕਾ ਸੀ, ਸੁਬਹ ਮਸੀਤੀ ਜਾਂਦਾ ਨਹੀਂ ਸੀ। ਬੜਾ ਹੀ ਗੁੱਸਾ ਕਰਦਾ ਸੀ ਤੇ ਗੱਲ ਗੱਲ ਤੇ ਲੜਦਾ ਸੀ। ਉੱਥੇ ਕਿਸ ਨਾਲ ਲੜਦਾ ਹੋਸੀ, ਉਹ ਕਿਵੇਂ ਗੁਜ਼ਾਰਾ ਕਰਦਾ ਹੋਸੀ, ਇਹ ਗਮ ਦਿਲ ਨੂੰ ਠਾਰ ਗਿਆ ਏ। ਜਦ ਦਾ ਪੁੱਤਰ ਬਾਹਰ ਗਿਆ ਏ, ਹਾਲੀ ਹੋ ਘਰ ਬਾਹਰ ਗਿਆ ਏ। ਛੇ ਮਾਹ ਪਹਿਲੇ ਆਇਆ ਸੀ ਉਹ, ਆਪਣੇ ਹੀ ਘਰ ਪਰਾਇਆ ਸੀ ਉਹ। ਰੋਟੀ ਠੰਡੀ ਖਾ ਲੈਂਦਾ ਏ, ਕੱਪੜੇ ਗੰਦੇ ਪਾ ਲੈਂਦਾ ਏ। ਜਦ ਵੀ ਪੁੱਛਨੀ ਆਂ ਖੁਸ਼ ਏਂ ਪੁੱਤਰਾ, ਹੱਸ ਕੇ ਚੁੱਪ ਜਿਹਾ ਕਰ ਜਾਂਦਾ ਏ। ਮੈਂ ਦੁਖੀ ਨਾ ਹੋ ਜਾਵਾਂ, ਹੱਸ ਹੱਸ ਵਕਤ ਗੁਜ਼ਾਰ ਗਿਆ ਏ। ਜਦ ਦਾ ਪੁੱਤਰ ਬਾਹਰ ਗਿਆ ਏ, ਹਾਲੀ ਹੋ ਘਰ ਬਾਹਰ ਗਿਆ ਏ। ਹੁਣ ਤੇ ਇਹ ਇਰਾਦਾ ਕੀਤਾ ਏ, ਆਪਣੇ ਦਿਲ ਨਾਲ ਵਾਅਦਾ ਕੀਤਾ ਏ, ਅੱਗ ਸੜਨ ਕਮਾਈਆਂ ਅੜੀਏ, ਉਹ ਪਾਈਆਂ ਜਿਨ੍ਹਾਂ ਜੁਦਾਈਆਂ ਅੜੀਏ। ਰੁੱਖਾ ਸੁੱਖਾ ਖਾ ਲਾਂਗੀ, ਮੈਂ ਵਾਪਸ ਪੁੱਤਰ ਬੁਲਾ ਲਾਂਗੀ, ਮੈਂ ਵਾਪਸ ਪੁੱਤਰ ਬੁਲਾ ਲਾਂਗੀ।
ਮੈਨੂੰ ਪਤਾ ਨਹੀਂ ਸੀ ਛੋਟੀ ਉਮਰੇ ਦੂਰ ਹੀ ਤੈਥੋਂ ਹੋਣਾ ਵੇ, ਸੁਪਨੇ ਦੇ ਵਿੱਚ ਆਇਆ ਕਰਮਾਂ।